ਜੁੜ ਚੁੱਕੇ ਹੋ Mosam Punjab T V ਦੇ ਨਾਲ। ਦੋਸਤੋ, ਆਪਾਂ ਗੱਲਬਾਤ ਕਰ ਰਹੇ ਹਾਂ ਮੌਸਮ ਦੀ। ਪੌਣੇ ਜਿਹੜੇ ਦਸ ਹੋ ਚੁੱਕੇ ਨੇ। ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ, ਆਪਾਂ ਧੁੰਦ ਬਾਰੇ, ਅਲਰਟ ਬਾਰੇ ਜਾਣਕਾਰੀ ਦਿੱਤੀ ਸੀ। ਹੁਣ ਤੁਹਾਨੂੰ ਸਿਰਫ ਸੈਟਲਾਈਟ ਦੇ ਮੁਤਾਬਕ ਜਿਹੜੀ ਇਹ ਗੱਲਬਾਤ ਕਰਾਂਗੇ ਕਿ ਸਿਸਟਮ ਕਿੰਨਾ ਕੁ ਜਿਹੜਾ ਸਟਰੋਂਗ ਆ, ਜਿਹੜਾ ਨਵਾਂ ਪੱਛਮੀ ਸਿਸਟਮ, ਜਿਹੜੀ ਪੱਛਮੀ ਡਿਸਟਰਬੈਂਸ ਆ ਉਹ ਬਣੀ ਆ, ਅਤੇ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ ਜੀ। ਅਤੇ ਧੁੰਦ ਦਾ ਕੀ ਅਲਰਟ ਹੈ ਅਤੇ ਭਾਰਤੀ ਮੌਸਮ ਵਿਗਿਆਨ ਵੱਲੋਂ ਜਿਹੜਾ ਪ੍ਰੈਸ ਨੋਟ ਆ ਉਹਦੇ ਵਿੱਚ ਅੱਜ ਕਿੰਨੇ ਕੁ ਪਰਸੈਂਟ ਜਿਹੜੇ ਚਾਂਸ ਦਿਖਾਏ ਗਏ ਨੇ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਉਸ ਤੋਂ ਪਹਿਲਾਂ ਅੱਜ ਦੇ ਦਿਨ ਤੁਹਾਨੂੰ ਜਿਹੜਾ ਦੱਸ ਦਈਏ ਕਿ ਸਾਹਿਬੇ ਕਮਾਲ ਸਰਬੰਸਦਾਨੀ ਸਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜਾ ਅੱਜ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਸੀ ਉਹ ਰਾਤ ਨੂੰ ਛੱਡਿਆ ਗਿਆ ਸੀ। ਛੇ ਪੋਹ ਦੀ ਰਾਤ ਨੂੰ ਜਿਹੜਾ ਅਨੰਦਪੁਰ ਸਾਹਿਬ ਦਾ ਕਾਫੀ ਲੰਮੇ ਸਮੇਂ ਦੇ ਘੇਰੇ ਦੇ ਮਗਰੋਂ ਜਿਹੜਾ ਉਹਨਾਂ ਪਹਾੜੀ ਰਾਜਿਆਂ ਦੇ ਸਹੁੰਆਂ ਖਾਣ ਤੋਂ ਬਾਅਦ ਛੱਡਿਆ ਗਿਆ ਸੀ ਜੀ। ਅਤੇ ਫਿਰ ਉਸ ਤੋਂ ਬਾਅਦ ਪਰਿਵਾਰ ਵਿਛੋੜਾ ਜਿਹੜਾ ਸਰਸਾ ਨਦੀ ਦੇ ਉੱਤੇ ਆ ਕੇ ਹੋਇਆ ਸੀ। ਤਾਂ ਇਸ ਕਰਕੇ ਵਾਹਿਗੁਰੂ ਦਾ ਸਿਮਰਨ ਜ਼ਰੂਰ ਪੰਜ ਸੱਤ ਦਸ ਮਿੰਟ ਦੇ ਲਈ ਕਰਿਆ ਕਰੋ, ਅਤੇ ਕਿਉਂਕਿ ਉਸ ਪਰਮ ਪਿਤਾ ਨੇ ਜਿਹੜਾ ਆਪਣੀ ਕੌਮ ਦੇ ਲਈ, ਸਾਰੇ ਧਰਮਾਂ ਦੇ ਲਈ ਜਿਹੜਾ ਆਪਣਾ ਪਰਿਵਾਰ ਸੀ ਉਹ ਵਾਰ ਦਿੱਤਾ ਸੀ। ਅਤੇ ਬਾਕੀ ਆਪਾਂ ਹਰ ਰੋਜ਼ ਜਿੰਨੀ ਕੁ ਵੀ ਜਾਂ ਆਪਾਂ ਨੂੰ ਜਾਣਕਾਰੀ ਹੈ ਜੀ, ਉਨੀ ਗੱਲਬਾਤ ਆਪਾਂ ਹਰ ਰੋਜ਼ ਮੌਸਮ ਦੀ ਜਾਣਕਾਰੀ ਤੋਂ ਪਹਿਲਾਂ ਕਰਿਆ ਕਰਾਂਗੇ। ਤਾਂ ਤੁਸੀਂ ਵੀ ਜ਼ਰੂਰ ਜਿਹੜਾ ਸਿਮਰਨ ਕਰਕੇ ਜਿਹੜੀ ਹਾਜ਼ਰੀ ਆ ਉਹ ਜ਼ਰੂਰ ਲਗਵਾਇਆ ਕਰੋ ਜੀ। ਅਤੇ ਆਪਾਂ ਸ਼ੁਰੂ ਕਰਦੇ ਹਾਂ ਮੌਸਮ ਦੀ ਜਾਣਕਾਰੀ ਜੀ। ਜਿਵੇਂ ਦਿਨ ਵੇਲੇ ਆਪਾਂ ਦੇਖੇ ਨੇ ਬੱਦਲ ਲੰਘਦੇ ਹੋਏ ਨਜ਼ਰ ਆਏ ਨੇ, ਤਾਂ ਉਸੇ ਤਰ੍ਹਾਂ ਧੁੰਦ ਦੀ ਚਾਦਰ ਵੀ ਦੇਰ ਸ਼ਾਮ ਨੂੰ ਕਾਫੀ ਖੇਤਰਾਂ ਵਿੱਚ ਸੰਘਣੀ ਆ ਗਈ, ਤਾਂ ਰਾਤ ਨੂੰ ਵੀ ਜਿਹੜੇ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ। ਅਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ, ਅਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ। ਦੋਸਤੋ, ਤੁਸੀਂ ਕਮੈਂਟ ਕਰਦੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜਿਹੜੇ ਸੱਜਣ ਮਿੱਤਰ ਨਵੇਂ ਜੁੜਨਗੇ। ਸਭ ਤੋਂ ਪਹਿਲਾਂ ਤੁਸੀਂ ਇੱਕ ਝਾਤ ਮਾਰੋ ਜੀ, ਆ ਜਿਹੜਾ ਸਿਸਟਮ ਆ, ਜਿਹੜਾ ਇੱਕ ਸਿਸਟਮ ਆਪਾਂ ਦਿਖਾਇਆ, ਇਹ ਪਰ ਹੈ ਤਾਂ ਹਲਕਾ ਜੀ, ਪਰ ਦੇਖਣ ਨੂੰ ਸਿਸਟਮ ਦੇ ਵਿੱਚ ਜਿਹੜਾ ਸੈਟਲਾਈਟ ਦੀ ਤਸਵੀਰ ਦੇ ਵਿੱਚ ਇਹ ਸਿਸਟਮ ਸਟਰੋਂਗ ਲੱਗ ਰਿਹਾ। ਵਿੱਚ ਇਸ ਦੇ ਧੁੰਦ ਵੀ ਹੈ ਜੀ, ਬਰਫ਼ਬਾਰੀ ਵੀ ਹੈ ਅਤੇ ਮੀਂਹ ਦੀਆਂ ਤਸਵੀਰਾਂ ਵੀ ਨੇ। ਇਹ ਪਹਾੜੀ ਖੇਤਰਾਂ ਦੇ ਵਿੱਚ ਵੀ ਅਤੇ ਪੰਜਾਬ ਦੇ ਖੇਤਰਾਂ ਦੇ ਵਿੱਚ ਵੀ ਐਕਟਿਵ ਹੈ। ਪੰਜਾਬ ਦੇ ਖੇਤਰਾਂ ਦੇ ਵਿੱਚ ਐਕਟਿਵ ਦਾ ਮਤਲਬ ਕਿ ਇਸ ਸਿਸਟਮ ਦੇ ਨਾਲ ਜਿਹੜੀ ਬੱਦਲਵਾਈ ਆ ਉਹ ਪੰਜਾਬ ਦੇ ਪੂਰੇ ਖੇਤਰਾਂ ਦੇ ਉੱਤੋਂ ਦੀ ਲੰਘ ਰਹੀ ਹੈ। ਆਹ ਥੋੜ੍ਹੇ ਜਿਹੇ ਖੇਤਰ ਨੇ ਰਾਜਸਥਾਨ ਦੇ, ਇਹਨਾਂ ਦੇ ਉੱਤੋਂ ਦੀ ਲੰਘ ਰਹੀ ਹੈ। ਹਰਿਆਣੇ ਦਾ ਕੁਝ ਕੁ ਨੋਰਮਲ ਜਿਹਾ ਖੇਤਰ ਹੈ, ਪਰ ਪੰਜਾਬ ਦੇ ਉੱਤੋਂ ਦੀ ਇਸ ਸਿਸਟਮ ਦੀ ਜਿਹੜੀ ਬੱਦਲਵਾਈ ਦੀ ਤਸਵੀਰ ਆ, ਝਲਕ ਆ, ਉਹ ਜ਼ਿਆਦਾ ਦੇਖਣ ਨੂੰ ਮਿਲੂਗੀ। ਅਤੇ ਬਾਕੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਜਾਂ ਬਰਫ਼ਬਾਰੀ ਦੀਆਂ ਕਾਰਵਾਈਆਂ ਅੱਜ ਰਾਤ ਨੂੰ ਪਹਾੜੀ ਖੇਤਰਾਂ ਦੇ ਵਿੱਚ ਹੋਣਗੀਆਂ ਜੀ। ਅਤੇ ਉਸ ਦੇ ਨਾਲ ਹੀ ਹਿਮਾਚਲ ਦੇ ਵਿੱਚ ਵੀ ਕਿਤੇ ਮੀਂਹ ਦੀਆਂ ਕਾਰਵਾਈਆਂ ਅੱਜ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਉੱਤਰਾਖੰਡ ਦੇ ਵਿੱਚ ਹਲਕੀ ਬੱਦਲਵਾਈ ਆ ਦੇਖ ਸਕਦੇ ਹੋ, ਇਸ ਸਮੇਂ ਮੀਂਹ ਦੀ ਕਾਰਵਾਈ ਦੀ ਘੱਟ ਚਾਂਸ ਨੇ, ਉੱਥੇ ਹਲਕੀ ਬੂੰਦਾਬਾਂਦੀ ਹੋਣ ਦੇ ਜਿਹੜੇ ਚਾਂਸ ਬਣੇ ਹੋਏ ਨੇ। ਅਤੇ ਆਪਾਂ ਜੇਕਰ ਗੱਲ ਕਰੀਏ ਭਾਰਤ ਵਿਗਿਆਨ ਦੇ ਪ੍ਰੈਸ ਨੋਟ ਦੀ, ਤਾਂ ਤੁਸੀਂ ਉਸ ਦੇ ਮੁਤਾਬਕ ਵੀ ਜਿਹੜੀ ਇਹ ਤਸਵੀਰ ਆ ਦੇਖ ਸਕਦੇ ਹੋ। ਬਿਲਕੁਲ ਜਿਹੜੀ ਆਪਾਂ ਤਸਵੀਰ ਆ ਉਹ ਦਿਖਾ ਰਹੇ ਹਾਂ ਜੀ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਉੱਤਰਾਖੰਡ ਦੀ ਤਸਵੀਰ ਦੇਖ ਸਕਦੇ ਹੋ। ਉੱਤਰਾਖੰਡ ਦੇ ਵਿੱਚ ਦੋ ਦਿਨ ਦੇ ਲਈ ਅਲਰਟ ਆ ਜੀ, ਜਾਣੀ ਕਿ ਵੀਹ ਦੇ ਇੱਕੀ ਤਰੀਕ ਦਾ। ਇੱਥੇ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਕਿਣਮਣ ਕਣੀ ਜਾਂ ਬੂੰਦਾਬਾਂਦੀ ਜਾਂ ਬੱਦਲਵਾਈ ਦੀ ਲੰਘਦੀ ਹੋਈ ਨਜ਼ਰ ਆਊਗੀ। ਉਸ ਤੋਂ ਬਾਅਦ ਮੌਸਮ ਡਰਾਈ ਹੈ ਜੀ ਛੱਬੀ ਤਰੀਕ ਤੱਕ, ਯਾਨੀ ਕਿ ਪੱਚੀ ਛੱਬੀ ਤਰੀਕ ਤੱਕ ਜਿਹੜਾ ਮੌਸਮ ਬਿਲਕੁਲ ਸਾਫ਼ ਹੈ। ਉਸ ਤੋਂ ਬਾਅਦ ਹਰਿਆਣਾ, ਦਿੱਲੀ ਅਤੇ ਚੰਡੀਗੜ੍ਹ ਦੀ ਜਿਹੜੀ ਤਸਵੀਰ ਆ ਉਹ ਵੀ ਦੇਖ ਸਕਦੇ ਹੋ ਤੁਸੀਂ, ਉਹ ਬਿਲਕੁਲ ਡਰਾਈ ਦਿਖਾਈ ਗਈ ਹੈ ਜੀ। ਆ ਵਿਚਕਾਰ ਦੇ ਦੋਨਾਂ ਗ੍ਰੀਨ ਭਾਗਾਂ ਦੇ ਵਿਚਕਾਰ ਜਿਹੜਾ ਸਿਰੇ ਤੋਂ ਲਾਸਟ ਤੱਕ ਛੱਬੀ ਤਰੀਕ ਤੱਕ, ਯਾਨੀ ਕਿ ਪੱਚੀ ਛੱਬੀ ਤਰੀਕ ਤੱਕ ਜਿਹੜਾ ਡਰਾਈ ਦਿਖਾਇਆ ਗਿਆ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਦੀ। ਪੰਜਾਬ ਦੇ ਵਿੱਚ ਜਿਹੜਾ ਤਿੰਨ ਦਿਨ, ਯਾਨੀ ਕਿ ਅੱਜ ਵੀਹ ਤਰੀਕ ਨੂੰ ਵੀ ਬੱਦਲਵਾਈ ਲੰਘ ਰਹੀ ਹੈ, ਰਾਤ ਨੂੰ ਵੀ, ਦਿਨ ਨੂੰ ਵੀ, ਅਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਇੱਕੀ ਤਰੀਕ ਨੂੰ ਵੀ ਬੱਦਲਵਾਈ ਲੰਘੂ ਅਤੇ ਪਰਸੋਂ ਬਾਈ ਤਰੀਕ ਨੂੰ ਵੀ ਜਿਹੜੀ ਬੱਦਲਵਾਈ ਲੰਘਦੀ ਹੋਈ ਨਜ਼ਰ ਆਊਗੀ। ਅਤੇ ਉਸ ਤੋਂ ਬਾਅਦ ਤੇਈ, ਚੌਵੀ, ਪੱਚੀ, ਛੱਬੀ ਤਰੀਕ ਤੱਕ ਜਿਹੜਾ ਮੌਸਮ ਸਾਫ਼ ਹੈ। ਇਸ ਬੱਦਲਵਾਈ ਦਾ ਪ੍ਰਭਾਵ ਇੰਨਾ ਕੁ ਆ ਜੀ ਕਿ ਸਿਸਟਮ ਹਲਕਾ, ਪਰ ਇਹਦੇ ਨਾਲ ਕਿਣਮਣ ਕਣੀ ਜ਼ਰੂਰ ਦੇਖਣ ਨੂੰ ਕਿਤੇ ਕਿਤੇ ਮਿਲ ਸਕਦੀ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਜੀ, ਪਰਸੈਂਟੇਜ ਹੈ ਜਿਹੜੀ ਉਹ ਵੀਹ ਤੋਂ ਪੱਚੀ ਪਰਸੈਂਟ ਚਾਂਸ ਬਣੇ ਹੋਏ ਨੇ। ਉਹ ਚਾਹੇ ਮਾਝੇ ਦੇ ਖੇਤਰ ਨੇ, ਚਾਹੇ ਦੁਆਬੇ ਦੇ ਖੇਤਰ ਨੇ, ਚਾਹੇ ਪੁਆਧ ਦੇ ਖੇਤਰ ਨੇ, ਇਹਨਾਂ ਦੇ ਵਿੱਚ ਇਸ ਸਿਸਟਮ ਦੀ ਜਿਹੜੀ ਕਾਰਵਾਈ ਹੋ ਸਕਦੀ ਹੈ। ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਜੀ, ਹਿਮਾਚਲ ਦੇ ਵਿੱਚ ਅੱਜ ਵੀ ਰਾਤ ਨੂੰ ਮੀਂਹ ਦੀਆਂ ਕਾਰਵਾਈਆਂ ਨੇ, ਦਿਨ ਵੇਲੇ ਵੀ ਹੋਈਆਂ ਨੇ ਅਤੇ ਪੰਜਾਹ ਪਰਸੈਂਟ ਚਾਂਸ ਨੇ। ਅਤੇ ਕੱਲ੍ਹ ਨੂੰ ਇੱਕੀ ਤਰੀਕ ਨੂੰ ਵੀ ਹਿਮਾਚਲ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਹ ਪਰਸੈਂਟ ਚਾਂਸ ਬਣੇ ਹੋਏ ਨੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਾਈ, ਤੇਈ, ਚੌਵੀ, ਪੱਚੀ, ਛੱਬੀ ਤਰੀਕ ਤੱਕ ਜਿਹੜਾ ਮੌਸਮ ਉਹ ਜਿਹੜਾ ਸਾਫ਼ ਅਤੇ ਖੁਸ਼ਕ ਦਿਖਾਇਆ ਗਿਆ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ ਜੀ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਦੀ, ਸੋਰੀ ਜੰਮੂ ਕਸ਼ਮੀਰ ਐਂਡ ਲਦਾਖ ਦੀ। ਅਤੇ ਇੱਥੇ ਜਿਹੜੇ ਚਾਂਸ ਨੇ ਬਰਫ਼ਬਾਰੀ ਦੇ ਵੀ ਚਾਂਸ ਨੇ ਜਿਹੜੇ ਬਣੇ ਹੋਏ ਨੇ। ਇਹ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਬਰਫ਼ਬਾਰੀ ਜਿਹੜੀ ਬਣੀ ਹੋਈ ਹੈ ਜੀ। ਕਾਫੀ ਖੇਤਰਾਂ ਦੇ ਵਿੱਚ ਇਹ ਜਿਹੜੀ ਮੀਂਹ ਦੀ ਕਾਰਵਾਈ ਵੀ ਆ, ਪੰਜਾਹ ਤੋਂ ਪਝੱਤਰ ਪਰਸੈਂਟ ਚਾਂਸ ਨੇ। ਫਿਰ ਉਸ ਤੋਂ ਬਾਅਦ ਪਝੱਤਰ ਤੋਂ ਸੌ ਪਰਸੈਂਟ ਵੀ ਚਾਂਸ ਨੇ ਕੱਲ੍ਹ ਨੂੰ, ਯਾਨੀ ਕਿ ਜਿਹੜਾ ਇੱਕੀ ਤਰੀਕ ਨੂੰ ਇਸ ਸਿਸਟਮ ਦੇ ਨਾਲ ਚਾਂਸ ਬਣੇ ਹੋਏ ਨੇ ਜੀ। ਫਿਰ ਫਿਰ ਪਝੱਤਰ ਪਰਸੈਂਟ ਜਿਹੜੇ ਤਿੰਨ ਬਾਈ ਤਰੀਕ ਨੂੰ ਚਾਂਸ ਨੇ ਪਝੱਤਰ ਪਰਸੈਂਟ, ਅਤੇ ਤੇਈ ਤਰੀਕ ਨੂੰ ਜਿਹੜੇ ਇੱਥੇ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਰਹਿ ਜਾਣਗੇ। ਇਸ ਸਿਸਟਮ ਦੇ ਲੰਘਣ ਤੋਂ ਬਾਅਦ ਪੰਜਾਬ ਦੇ ਵਿੱਚ ਠੰਡ ਆ ਜਿਹੜਾ ਉਹ ਹੋਰ ਵੀ ਜ਼ੋਰ ਫੜੂਗੀ ਅਤੇ ਜਿਹੜੀ ਸੀਤ ਲਹਿਰ ਆ, ਯਾਨੀ ਕਿ ਠੰਡੀਆਂ ਹਵਾਵਾਂ ਨੇ ਉੱਤਰ ਪੱਛਮੀ, ਉਹ ਹੋਰ ਤੇਜ਼ੀ ਫੜ ਲੈਣਗੀਆਂ। ਅਤੇ ਉਸ ਤੋਂ ਬਾਅਦ ਛੱਬੀ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਆ ਜੀ। ਅਤੇ ਉਸ ਤੋਂ ਬਾਅਦ ਰਾਜਸਥਾਨ ਦਾ ਵੀ ਦੇਖ ਸਕਦੇ ਹੋ ਤੁਸੀਂ ਆ, ਮੱਧ ਪ੍ਰਦੇਸ਼ ਦਾ ਵੀ ਦੇਖ ਸਕਦੇ ਹੋ ਜਿਹੜਾ ਸਿਸਟਮ ਆ, ਬਾਕੀ ਖੇਤਰਾਂ ਦਾ ਜਿਹੜਾ ਡਰਾਈ ਅਤੇ ਖੁਸ਼ਕ ਹੀ ਦਿਖਾਇਆ ਗਿਆ ਅਤੇ ਬੱਦਲਵਾਈ ਹੋਰ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਜ਼ਿਆਦਾ ਸੰਘਣੀ ਨਹੀਂ, ਅਤੇ ਸਿਰਫ ਜਿਹੜੇ ਹੇਠਲੇ ਖੇਤਰ ਨੇ ਉਹਨਾਂ ਦੇ ਵਿੱਚ ਪੱਚੀ ਅਤੇ ਛੱਬੀ ਤਰੀਕ ਨੂੰ ਜਾ ਕੇ ਜਿਹੜੀ ਇਹ ਬੱਦਲਵਾਈ ਬਣੂਗੀ। ਬਾਕੀ ਪੂਰੇ ਭਾ ਜਿਹੜੀ ਭਾਰਤ ਦੀ ਤਸਵੀਰ ਹੈ ਇਹ, ਯਾਨੀ ਕਿ ਪ੍ਰੈਸ ਨੋਟ ਦੀ, ਤਾਂ ਇਹਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸਿਰਫ ਆਹ ਦੋ ਤਿੰਨ ਕੁ ਜਿਹੜੇ ਤਿੰਨ ਚਾਰ ਕੁ ਰਾਜ ਨੇ ਇਹਨਾਂ ਦੇ ਵਿੱਚ ਹੀ ਦਿਖਾਈਆਂ ਗਈਆਂ ਨੇ, ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ ਅਤੇ ਪੰਜਾਬ ਅਤੇ ਉਸ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਜੀ। ਅਤੇ ਇਸ ਸਿਸਟਮ ਦਾ ਪ੍ਰਭਾਵ ਪੰਜਾਬ ਦੇ ਵਿੱਚ ਪਊਗਾ ਜ਼ਰੂਰ, ਕਿਤੇ ਕਿਣਮਣ ਕਣੀ, ਕਿਤੇ ਬੂੰਦਾਬਾਂਦੀ, ਕਿਤੇ ਫੁਹਾਰੇਨੁਮਾ ਮਾਹੌਲ, ਕਿਤੇ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਸਕਦੀ ਹੈ। ਪਰ ਮੀਂਹ ਵਾਲੇ ਹਾਲਾਤ ਕਿਸੇ ਵੀ ਇਲਾਕੇ ਦੇ ਵਿੱਚ, ਤਕੜੇ ਮੀਂਹ ਦੇ ਹਾਲਾਤ ਹਜੇ ਤੱਕ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੇ। ਤਾਂ ਇਹ ਹਰ ਰੋਜ਼ ਕਿਸੇ ਵੀ ਸਮੇਂ ਜਿਹੜੀ ਇਹ ਤਸਵੀਰ ਆ ਉਹ ਬਦਲ ਸਕਦੀ ਹੈ ਜੀ। ਤਾਂ ਆਪਾਂ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਹੜੀ ਉਹ ਸਾਂਝੀ ਜ਼ਰੂਰ ਕਰਿਆ ਕਰਾਂਗੇ। ਤੁਸੀਂ ਘੰਟੀ ਵਾਲਾ ਬਟਨ ਦਬਾ ਕੇ ਰੱਖ ਸਕਦੇ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੇਸਬੁੱਕ I D ਸਤਿਗੁਰ ਭੰਗੂ ਨੂੰ ਵੀ ਫੋਲੋ ਕਰ ਸਕਦੇ ਹੋ। ਅਤੇ ਇਹ ਬੱਦਲਵਾਈ ਤੁਸੀਂ ਦਿਨ ਦੇ ਸਮੇਂ ਦੀ ਦੇਖ ਸਕਦੇ ਹੋ, ਲੰਘਦੀ ਹੋਈ ਨਜ਼ਰ ਆ ਰਹੀ ਹੈ ਜੀ। ਅਤੇ ਆ ਹਮ ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਬੱਦਲਵਾਈ ਜਿਹੜੀ ਲੰਘਦੀ ਹੋਈ ਨਜ਼ਰ ਆ ਰਹੀ ਹੈ। ਅਤੇ ਆ ਉੱਤਰ ਪ੍ਰਦੇਸ਼ ਵਾਲੀ ਸਾਈਡ, ਨੇਪਾਲ ਵਾਲੀ ਸਾਈਡ ਜਿਹੜੀ ਇਹ ਧੁੰਦ ਦੀ ਚਾਦਰ ਹੈ ਸਟਰੋਂਗ ਬਣ ਚੁੱਕੀ ਹੈ। ਆਹ ਦੇਖ ਸਕਦੇ ਹੋ, ਜਿਹੜੇ ਐਮ ਪੀ ਦੇ ਖੇਤਰ ਨੇ ਇੱਧਰ ਵੀ ਧੁੰਦ ਬਣ ਚੁੱਕੀ ਹੈ। ਇੱਥੇ ਰਾਜਸਥਾਨ ਵਾਲੇ ਖੇਤਰਾਂ ਦੇ ਵਿੱਚ ਵੀ ਜਿਹੜੀ ਧੁੰਦ ਆ ਉਹ ਕਈ ਖੇਤਰਾਂ ਦੇ ਵਿੱਚ ਬਣ ਚੁੱਕੀ ਹੈ, ਹਰਿਆਣੇ ਦੇ ਵਿੱਚ ਬਣ ਚੁੱਕੀ ਹੈ ਅਤੇ ਪੰਜਾਬ ਦੇ ਵਿੱਚ ਵੀ ਜਿਹੜੀ ਧੁੰਦ ਦੀ ਚਾਦਰ ਆ ਉਹ ਕਾਫੀ ਖੇਤਰਾਂ ਦੇ ਵਿੱਚ ਇਹ ਕਵਰ ਕਰ ਚੁੱਕੀ ਹੈ, ਇਹ ਅੱਗੇ ਨੂੰ ਲੰਘ ਚੁੱਕੀ ਹੈ ਜੀ। ਅਤੇ ਬਾਕੀ ਜਿਹੜਾ ਤੁਹਾਨੂੰ ਸਿਸਟਮ ਹਰ ਵਾਰ ਦਿਖਾਉਂਦੇ ਆ ਰਹੇ ਹਾਂ, ਉਸ ਦੇ ਵਿੱਚ ਸਿਸਟਮ ਦੇ ਮੁਤਾਬਕ ਗੱਲ ਕਰੀਏ ਤਾਂ ਜਿਹੜੀ ਬੱਦਲਵਾਈ ਆ ਦੇਖ ਸਕਦੇ ਹੋ ਡਬਲ ਬਣੀ ਹੋਈ ਹੈ, ਯਾਨੀ ਕਿ ਧੁੰਦ ਦੇ ਨਾਲ ਨਾਲ ਬੱਦਲਵਾਈ ਜਿਹੜੀ ਸਟਰੋਂਗ ਥੋੜ੍ਹੀ ਜਿਹੀ ਹਲਕੀ ਬੂੰਦਾਬਾਂਦੀ ਵਾਲੀ ਬਣੀ ਹੋਈ ਹੈ ਅਤੇ ਮੀਂਹ ਦੇ ਚਾਂਸ ਸਿਰਫ ਸੱਤ ਪਰਸੈਂਟ ਹੀ ਬਣੇ ਹੋਏ ਨੇ। ਅਤੇ ਉਸ ਤੋਂ ਬਾਅਦ ਇੱਕੀ ਤਰੀਕ ਦੀ ਝਾਤ ਮਾਰੀਏ ਤਾਂ ਇੱਕੀ ਤਰੀਕ ਨੂੰ ਵੀ ਜਿਹੜੀ ਜਿਵੇਂ ਆਪਾਂ ਉੱਧਰ ਸੈਟਲਾਈਟ ਦੇ ਵਿੱਚ ਪ੍ਰੈਸ ਨੋਟ ਦੇ ਵਿੱਚ ਦੇਖਿਆ ਜੀ ਭਾਰਤੀ ਮੌਸਮ ਅਫੀਸ਼ੀਅਲ ਸਾਈਟ 'ਤੇ, ਤਾਂ ਉਸੇ ਤਰ੍ਹਾਂ ਕੱਲ੍ਹ ਨੂੰ ਬੱਦਲਵਾਈ ਜਿਹੜੀ ਵੱਖ-ਵੱਖ ਖੇਤਰਾਂ ਦੇ ਵਿੱਚ ਬਣੀ ਹੋਈ ਨਜ਼ਰ ਆ ਰਹੀ ਹੈ। ਅਤੇ ਉਸ ਤੋਂ ਬਾਅਦ ਬਾਈ ਤਰੀਕ ਨੂੰ ਵੀ ਬੱਦਲਵਾਈ ਜਿਹੜੀ ਬਣੀ ਹੋਈ ਹੈ ਜ਼ਰੂਰ, ਪਰ ਇੰਨੀ ਜ਼ਿਆਦਾ ਸਟਰੋਂਗ ਨਹੀਂ ਹੈਗੀ ਜੀ, ਠੀਕ ਹੈ ਜੀ। ਅਤੇ ਤੇਈ ਤਰੀਕ ਨੂੰ ਹਲਕੀ ਬੱਦਲਵਾਈ ਹੈ, ਯਾਨੀ ਕਿ ਧੁੰਦਨੁਮਾ ਮਾਹੌਲ ਰਹੂਗਾ ਪਰ ਧੁੱਪ ਨਿਕਲੂਗੀ। ਚੌਵੀ ਤਰੀਕ ਨੂੰ ਬੱਦਲਵਾਈ ਹੈ ਜੀ ਹਲਕੀ, ਅਤੇ ਪੱਚੀ ਤਰੀਕ ਨੂੰ ਫੇਰ ਬੱਦਲਵਾਈ ਜਿਹੜੀ, ਛੱਬੀ ਤਰੀਕ ਨੂੰ ਫੇਰ ਬੱਦਲਵਾਈ, ਸਤਾਈ ਨੂੰ ਫੇਰ ਬੱਦਲਵਾਈ ਥੋੜ੍ਹੀ ਸਟਰੋਂਗ ਹੋ ਗਈ ਜੀ। ਅਠਾਈ ਨੂੰ ਹਲਕੀ ਬੱਦਲਵਾਈ, ਉਨੱਤੀ ਨੂੰ ਬੱਦਲਵਾਈ ਅਤੇ ਤੀਹ, ਇਕੱਤੀ, ਇੱਕ, ਦੋ, ਤਿੰਨ, ਚਾਰ ਤੱਕ ਜਿਹੜੀ ਇਹ ਬੱਦਲਵਾਈ ਦੀ ਤਸਵੀਰ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਜੀ, ਯਾਨੀ ਕਿ ਦੇਖ ਸਕਦੇ ਹੋ। ਪਰ ਮੀਂਹ ਦੇ ਹਾਲਾਤ ਸਿਰਫ ਇਕੱਤੀ ਤਰੀਕ ਨੂੰ ਦੁਬਾਰਾ ਦੂਸਰੇ ਸਿਸਟਮ ਦੇ ਮੁਤਾਬਕ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਉਂ ਹੀ ਸਿਸਟਮ ਜਿਹੜਾ ਨੇੜੇ ਲੱਗੂਗਾ ਆਪਾਂ ਤਿਉਂ ਹੀ ਜਾਣਕਾਰੀ ਹੋਊਗੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਤਾਪਮਾਨ ਦੀ ਗੱਲ ਕਰ ਲਈਏ ਤਾਂ ਅੱਜ ਪਹਾੜੀ ਖੇਤਰਾਂ ਦਾ ਤਾਪਮਾਨ ਸੀ ਜਿਹੜਾ ਉਹ ਇੱਕੀ, ਬਾਈ, ਤੇਈ, ਚੌਵੀ ਡਿਗਰੀ ਤੱਕ ਪਹੁੰਚਿਆ ਜੀ, ਕਿਉਂਕਿ ਮੈਦਾਨੀ ਖੇਤਰਾਂ ਦੇ ਵਿੱਚ ਜਿਹੜੀਆਂ ਸੀ ਠੰਡੀਆਂ ਹਵਾਵਾਂ ਸੀ ਉਹ ਚੱਲਦੀਆਂ ਹੋਣ ਕਾਰਨ ਅਤੇ ਧੁੰਦ ਬਣੀ ਹੋਣ ਕਾਰਨ ਜਿਹੜਾ ਤਾਪਮਾਨ ਮੈਦਾਨੀ ਖੇਤਰਾਂ ਦਾ ਤਾਪਮਾਨ ਸੀ ਉਹ ਡਾਊਨ ਚੱਲ ਰਿਹਾ ਸੀ। ਕੁਝ ਖੇਤਰਾਂ ਵਿੱਚ ਸੋਲਾਂ ਡਿਗਰੀ ਤੋਂ ਵੀ ਜਿਹੜਾ, ਯਾਨੀ ਕਿ ਸਤਾਰਾਂ ਡਿਗਰੀ ਤੋਂ ਵੀ ਜਿਹੜਾ ਥੱਲੇ ਤਾਪਮਾਨ ਆ ਜਿਹੜਾ ਦਰਜ ਕੀਤਾ ਗਿਆ। ਕੁਝ ਖੇਤਰਾਂ ਦਾ ਸੋਲਾਂ ਪੁਆਇੰਟ ਇੱਕ, ਕੁਝ ਦਾ ਵਿੱਚ ਪੰਦਰਾਂ ਪੁਆਇੰਟ ਇੱਕ, ਕੁਝ ਦੇ ਵਿੱਚ ਪੰਦਰਾਂ ਪੁਆਇੰਟ ਚਾਰ, ਕੁਝ ਦੇ ਵਿੱਚ ਚੌਦਾਂ ਪੁਆਇੰਟ ਦੋ, ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਜਿਹੜਾ ਤਾਪਮਾਨ ਆ ਉਹ ਦਰਜ ਕੀਤੇ ਗਏ ਨੇ ਜੀ। ਰਾਤਾਂ ਦੇ ਤਾਪਮਾਨ ਦੇ ਵਿੱਚ ਵੀ ਜਿਹੜੀ ਗਿਰਾਵਟ ਆ ਉਹ ਆ ਚੁੱਕੀ ਹੈ।
ਕਿਉਂਕਿ ਜਿਹੜੇ ਰਾਤਾਂ ਦੇ ਤਾਪਮਾਨ ਨੇ ਉਹ ਤਿੰਨ ਡਿਗਰੀ ਤੱਕ ਵੀ ਜਿਹੜੇ ਕੁਝ ਖੇਤਰਾਂ ਦੇ ਵਿੱਚ ਜਾ ਸਕਦੇ ਨੇ। ਅਤੇ ਬਾਕੀ ਆਪਾਂ ਜਿਹੜੀ ਸਮੇਂ ਤੋਂ ਪਹਿਲਾਂ ਕੋਈ ਅਪਡੇਟ ਨਵੀਂ ਆਊਗੀ ਜੀ, ਉਹ ਜ਼ਰੂਰ ਦੱਸਾਂਗੇ। ਅਤੇ ਤੁਹਾਨੂੰ ਇਸ ਤਸਵੀਰ ਚੌਥੇ ਸੈਟਲਾਈਟ ਦੀ ਵੀ ਦਿਖਾ ਦਿੰਦੇ ਹਾਂ। ਤਾਂ ਹੇਠਲੇ ਖੇਤਰਾਂ ਦੇ ਵਿੱਚ ਜਿਹੜੇ ਪਹਾ ਜਿਹੜੇ ਸਮੁੰਦਰੀ ਤਲ ਦੇ ਨੇੜੇ ਹੁੰਦੇ ਨੇ, ਇੱਥੇ ਤਾਂ ਕੋਈ ਨਾ ਕੋਈ ਸਿਸਟਮ ਬਣਿਆ ਰਹਿੰਦਾ ਜੀ। ਬਾਕੀ ਪੂਰੇ ਉੱਤਰ ਭਾਰਤ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਜਿਹੜਾ ਕੋਈ ਜ਼ਿਆਦਾ ਸਟਰੋਂਗ ਸਿਸਟਮ ਆ ਉਹ ਨਹੀਂ ਦਿਖਾਈ ਦਿੰਦਾ। ਇਹ ਹੇਠਲੇ ਖੇਤਰਾਂ ਦੇ ਵਿੱਚ ਜਿਹੜੇ ਸਿਸਟਮ ਬਣਿਆ ਹੋਇਆ। ਬਾਕੀ ਤੁਹਾਨੂੰ ਜਿਹੜੀ ਇਹ ਤਸਵੀਰ ਹੈ ਦਿਖਾ ਰਹੇ ਹਾਂ ਆਪਾਂ ਭਾਰਤ ਦੇ ਨਕਸ਼ੇ ਦੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਾਪਮਾਨ, ਜਿਵੇਂ ਆਪਾਂ ਦੱਸਿਆ ਕਿ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਇਸ ਤਰ੍ਹਾਂ ਦੇਖੋ ਉੱਪਰਲੇ ਹਿੱਸਿਆਂ ਦਾ ਜਿਹੜਾ ਇਹ ਜਿਹੜੇ ਅਲੱਗ-ਅਲੱਗ ਨੇ ਖੇਤਰ, ਯੂਪੀ, ਐਮਪੀ ਜਾਂ ਜਿਹੜਾ ਕਹਿ ਸਕਦੇ ਆਪਾਂ ਬਾਹਰੀ ਸੂਬਿਆਂ ਦਾ ਤਾਪਮਾਨ ਜਾਂ ਰਾਜਸਥਾਨ ਦਾ ਤਾਪਮਾਨ ਜਿਹੜਾ ਵੀਹ ਪੱਚੀ ਡਿਗਰੀ ਤੱਕ, ਕੁਝ ਖੇਤਰਾਂ ਦੇ ਵਿੱਚ ਚੌਵੀ ਡਿਗਰੀ ਤੱਕ ਜਿਹੜਾ ਪਹੁੰਚਿਆ ਜੀ। ਅਤੇ ਪੰਜਾਬ ਦਾ ਤਾਪਮਾਨ ਜਿਹੜਾ ਅੱਜ ਦਿਨ ਦਾ ਦੁਪਹਿਰ ਦੇ ਸਮੇਂ ਦਾ ਸਤਾਰਾਂ ਡਿਗਰੀ ਤੋਂ ਜਿਹੜਾ ਘੱਟ ਦਰਜ ਕੀਤਾ ਗਿਆ ਅਤੇ ਉਸ ਤੋਂ ਬਾਅਦ ਜਿਉਂ ਹੀ ਧੁੱਪ ਲੱਗੀ ਤਾਂ ਥੋੜ੍ਹਾ ਜਿਹਾ ਵਧਿਆ ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹ ਤਾਪਮਾਨ ਜਿਹੜਾ ਘਟਦਾ ਜਾ ਰਿਹਾ ਜੀ। ਆਹ ਦੇਖ ਸਕਦੇ ਹੋ, ਰਾਤਾਂ ਨੂੰ ਇਹ ਤਾਪਮਾਨ ਜਿਹੜਾ ਹੋਰ ਵੀ ਡਾਊਨ ਜਾਣ ਦੀ ਉਮੀਦ ਬਣੀ ਹੋਈ ਹੈ। ਇਹ ਅੱਠ ਵਜੇ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਰਿਕਾਰਡ ਕੀਤੀਆਂ ਹੋਈਆਂ ਨੇ ਜੀ। ਆ ਪਹਾੜੀ ਖੇਤਰਾਂ ਦੇ ਉੱਪਰ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਤਾਪਮਾਨ ਸੀ, ਜਿਹੜੀਆਂ ਇਹ ਅੱਠ ਕੁ ਵਜੇ ਦੀ ਰਿਕਾਰਡਿੰਗ ਹੈ ਅਤੇ ਉਸ ਤੋਂ ਬਾਅਦ ਇਹ ਆਪਾਂ ਲਾਈਵ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਮੰਡੀ ਦੇ ਵਿੱਚ ਦੋ ਡਿਗਰੀ, ਇੱਥੇ ਕਿਤੇ ਕਿਤੇ ਜਿਹੜਾ ਇਹ ਸਿਸਟਮ ਐਕਟਿਵ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਜੀ। ਅਤੇ ਇੰਨੀ ਕੁ ਅਪਡੇਟ ਆ ਜੀ। ਸਵੇਰ ਦੇ ਸਮੇਂ ਨਵੀਂ ਅਪਡੇਟ ਦੇ ਨਾਲ ਮਿਲਾਂਗੇ, ਕਿਉਂਕਿ ਮੀਂਹ ਦੇ ਹਾਲਾਤ ਹਜੇ ਪੰਜਾਬ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਬੂੰਦਾਬਾਂਦੀ ਮਾਝਾ, ਦੁਆਬਾ ਅਤੇ ਪੁਆਧ ਦੇ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਪਰ ਇਹ ਨਹੀਂ ਹੈਗਾ ਕਿ ਭਾਰੀ ਮੀਂਹ ਆਊਗਾ ਜਾਂ ਤੂਫਾਨ, ਝੱਖੜ, ਹਨੇਰੀ ਜਾਂ ਬਰਫ਼ਬਾਰੀ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਬਰਫ਼ਬਾਰੀ ਸਿਰਫ ਪਹਾੜੀ ਖੇਤਰਾਂ ਦੇ ਵਿੱਚ ਜੰਮੂ, ਹਿਮਾਚਲ ਦੇ ਵਿੱਚ ਜਿਹੜੀ ਹੋਣ ਦੀ ਉਮੀਦ ਜ਼ਰੂਰ ਅੱਜ ਰਾਤ ਅਤੇ ਕੱਲ੍ਹ ਨੂੰ ਦਿਨ ਵੇਲੇ ਬਣੀ ਹੋਈ ਹੈ। ਅਤੇ ਕੋਈ ਹੋਰ ਤੁਸੀਂ ਸੁਝਾਅ ਭੇਜਣਾ ਚਾਹੁੰਦੇ ਹੋ ਜਾਂ ਹੋਰ ਜਾਣਕਾਰੀ ਤੁਸੀਂ ਆਪਣੇ ਸਾਨੂੰ ਇਸ ਚੈਨਲ ਦੇ ਲਈ ਦੇਣੀ ਚਾਹੁੰਦੇ ਹੋ ਬਾਰੇ ਜਾਂ ਮੌਸਮ ਬਾਰੇ, ਉਹ ਜ਼ਰੂਰ ਭੇਜ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ।